ਉਹਦਾ ਕਾਰਨ ਹੈ ਸਿੱਖ ਕੌਮ ਦਾ ਇਤਿਹਾਸ, ਉਹਦਾ ਕਾਰਨ ਹੈ ਜੋ ਸਿੱਖ ਕੌਮ ਦੇ ਅੰਦਰ ਮਰਿਆਦਾ ਹੈ। ਇਸ ਮਰਿਆਦਾ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਅਮਰੀਕਾ ਦੀ ਧਰਤੀ ਤੇ ਬਹੁਤ ਵੱਡਾ ਇੱਕ ਸੰਮੇਲਨ ਹੋ ਰਿਹਾ ਔਰ ਉਸ ਸੰਮੇਲਨ ਦੇ ਅੰਦਰ ਅਲੱਗ-ਅਲੱਗ ਧਰਮਾਂ ਦੇ ਵਿਦਵਾਨ ਬੁਲਾਏ ਗਏ। ਉਹਨਾਂ ਵਿਦਵਾਨਾਂ ਨੇ ਆਪਣੇ ਆਪਣੇ ਧਰਮ ਦੀਆਂ ਖੂਬੀਆਂ ਦੱਸਣੀਆਂ ਸ਼ੁਰੂ ਕੀਤੀਆਂ। ਜਦੋਂ ਹਾਫ ਟਾਈਮ ਹੋਇਆ, ਬ੍ਰੇਕ ਦਾ ਸਮਾਂ ਹੋ ਗਿਆ, ਤਾਂ ਉਹਨਾਂ ਸਾਰਿਆਂ ਨੂੰ ਕੰਟੀਨ ਵਿੱਚ ਲੈ ਕੇ ਗਏ ਭਈ ਕੁਝ ਲੰਗਰ ਪਾਣੀ, ਜਲ ਪਾਣੀ ਛਕਣ ਵਾਸਤੇ। ਸਿੱਖ ਕੌਮ ਦੀ ਗੱਲ ਕਰਨ ਲਈ, ਸਿੱਖ ਕੌਮ ਦੇ ਸਿਧਾਂਤਾਂ ਦੀ ਗੱਲ ਕਰਨ ਲਈ ਸਿੱਖ ਕੌਮ ਦੇ ਵਿਦਵਾਨ ਪ੍ਰਿੰਸੀਪਲ ਸ਼ੇਰ ਸਿੰਘ ਗਏ ਹੋਏ। ਪ੍ਰਿੰਸੀਪਲ ਸ਼ੇਰ ਸਿੰਘ ਕਹਿੰਦੇ, ਮੈਂ ਉਸ ਕੰਟੀਨ 'ਚ ਬੈਠਾ ਸੀ ਤਾਂ ਮੇਰੇ ਕੋਲ ਇੱਕ ਈਸਾਈ ਪਾਦਰੀ ਜਿਹਦਾ ਨਾਂ ਸੀ ਮਿਸਟਰ ਮਾਰਟਿਨ, ਉਹ ਆਇਆ। ਮੈਨੂੰ ਕਹਿੰਦਾ, ਮਿਸਟਰ ਸਿੰਘ, ਮੈਂ ਤੈਨੂੰ ਇੱਕ ਸਵਾਲ ਕਰਾਂ ਤੂੰ ਗੁੱਸਾ ਤਾਂ ਨਹੀਂ ਕਰੇਂਗਾ? ਪ੍ਰਿੰਸੀਪਲ ਸ਼ੇਰ ਸਿੰਘ ਕਹਿੰਦੇ, ਮੈਂ ਉਹਨੂੰ ਪੁੱਛਿਆ ਵੀ ਇਹ ਸਵਾਲ ਦੋ ਵਿਦਵਾਨਾਂ ਵਿੱਚ ਹੋਵੇਗਾ ਜਾਂ ਦੋ ਦੋਸਤਾਂ ਦੇ ਵਿੱਚ ਹੋਵੇਗਾ? ਕਿਉਂਕਿ ਜਦੋਂ ਇੱਕ ਵਿਦਵਾਨ ਸਵਾਲ ਕਰਦਾ ਹੈ, ਉਹਦੇ ਪਿੱਛੇ ਮਨਸ਼ਾ ਹੁੰਦੀ ਹੈ, ਮੈਨੂੰ ਜ਼ਿਆਦਾ ਪਤਾ ਤੇਰੇ ਤੋਂ। ਜਦੋਂ ਮਿੱਤਰਤਾ ਦੇ ਮਾਹੌਲ ਵਿੱਚ ਕਰਦਾ ਹੈ ਤਾਂ ਉਹ ਕੁਝ ਜਾਣਨ ਵਾਸਤੇ ਕਰ ਰਿਹਾ ਹੁੰਦਾ ਵੀ ਮੈਨੂੰ ਉਹ ਚੀਜ਼ ਪਤਾ ਨਹੀਂ, ਮੈਨੂੰ ਇਸ ਗੱਲ ਬਾਰੇ ਦੱਸ। ਉਹ ਕਹਿੰਦਾ, ਨਹੀਂ, ਦੋ ਦੋਸਤਾਂ ਵਿੱਚ ਸਵਾਲ ਨੇ। ਕਹਿੰਦਾ, ਪੁੱਛ ਕੀ ਸਵਾਲ ਹੈ? ਕਹਿੰਦਾ, ਸਵਾਲ ਇਹ ਹੈ ਕਿ ਤੁਹਾਡੀ ਕੌਮ ਦੇ ਅੰਦਰ ਕੋਈ ਹੈ ਐਸਾ ਸ਼ਹੀਦ ਜੋ ਸਾਡੇ ਈਸਾ ਮਸੀਹ ਦੀ ਬਰਾਬਰੀ ਕਰ ਸਕਦਾ ਹੋਵੇ? ਸਾਡੇ ਈਸਾ ਨੂੰ ਬੜੀ ਬੇਰਹਿਮੀ ਦੇ ਨਾਲ ਤਸੀਹੇ ਦੇ ਕੇ ਸੂਲੀ ਚੜਾਇਆ ਗਿਆ, ਕਿ ਤੁਹਾਡੀ ਕੌਮ ਅੰਦਰ ਕੋਈ ਹੈ ਐਸਾ? ਪ੍ਰਿੰਸੀਪਲ ਸ਼ੇਰ ਸਿੰਘ ਕਹਿੰਦੇ, ਮੈਂ ਤੇਰਾ ਇਤਿਹਾਸ ਪੜ੍ਹਿਆ ਔਰ ਉਹ ਇਤਿਹਾਸ ਉਸ ਇਤਿਹਾਸ ਵਿੱਚ ਇਹ ਪੜ੍ਹਿਆ ਕਿ ਜਦੋਂ ਈਸਾ ਮਸੀਹ ਨੂੰ ਸੂਲੀ ਚਾੜਨ ਲੱਗੇ ਨਾ, ਤਾਂ ਉਹ ਸੂਲੀ ਚੜਾਉਣ ਤੋਂ ਪਹਿਲਾਂ ਉਹਦੇ ਤੇਰਾਂ ਸਾਥੀ ਉਹਦੇ ਨਾਲ ਸਨ, ਜਿਹੜੇ ਕਹਿੰਦੇ ਸਨ ਕਿ ਸਾਡੇ ਪ੍ਰਭੂ, ਸਾਡੇ ਈਸਾ ਜੀ, ਤੁਹਾਡੇ ਤੋਂ ਪਹਿਲਾਂ ਅਸੀਂ ਆਪਣੀਆਂ ਕੁਰਬਾਨੀਆਂ ਦੇਵਾਂਗੇ।
ਤੁਹਾਡੀ ਸ਼ਹਾਦਤ ਬਾਅਦ ਚ ਹੋਵੇਗੀ, ਸਾਡੀਆਂ ਲਾਸ਼ਾਂ ਤੋਂ ਲੰਘ ਕੇ ਇਹ ਜ਼ਾਲਮ ਤੁਹਾਨੂੰ ਤਸੀਹੇ ਦੇਣਗੇ। ਕਿ ਸੱਚ ਹੈ? ਕਹਿਣਗੇ ਬਿਲਕੁਲ ਸੱਚ ਹੈ। ਕਿ ਇਹ ਵੀ ਸੱਚ ਤੋਂ ਸੂਲੀ ਚੜਾਉਣ ਲੱਗੇ ਈਸਾ ਨੂੰ, ਉਹ ਤੇਰਾਂ ਭੱਜ ਗਏ ਸਨ, ਭਗੌੜੇ ਹੋ ਗਏ ਸਨ। ਕਹਿਣ ਲੱਗਾ ਸੱਚ ਹੈ। ਇਸ ਕਰਕੇ ਅੱਜ ਵੀ ਸਾਡੀ ਕੌਮ ਤੇਰਾਂ ਨੂੰ ਮਨਹੂਸ ਮੰਨਦੀ ਹੈ। ਇਹ ਉਹ ਈਸਾਈ ਪਾਦਰੀ ਕਹਿੰਦਾ, ਅਸੀਂ ਤੇਰਾਂ ਨੂੰ ਬੜਾ ਸ਼ੁਭ ਮੰਨਦੇ ਆ ਨਾ ਵੀ ਗੁਰੂ ਨਾਨਕ ਨੇ ਤੇਰਾਂ ਤੇਰਾਂ ਤੋਲੇ ਆ, ਤੇਰਾਂ ਨੰਬਰ ਗੱਡੀ ਮਿਲ ਜਾਏ ਬੜੇ ਖੁਸ਼ ਹੋਣੇ, ਤੇਰਾਂ ਤੇਰਾਂ ਨੰਬਰ ਦੀ ਗੱਡੀ ਮਿਲ ਗਈ, ਮੋਬਾਈਲ ਨੰਬਰ ਮਿਲ ਜਾਏ ਕਿ ਤੇਰਾਂ ਤੇਰਾਂ, ਬੜੇ ਖੁਸ਼ ਹੁੰਦੇ। ਪਰ ਈਸਾਈ ਧਰਮ ਵਿੱਚ ਤੇਰਾਂ ਨੂੰ ਮਨਹੂਸ ਮੰਨਿਆ ਗਿਆ। ਤੁਸੀਂ ਚੰਡੀਗੜ੍ਹ ਚਲੇ ਜਾਓ, ਬਾਰਾਂ ਸੈਕਟਰ ਤੋਂ ਬਾਅਦ ਚੌਦਾਂ ਸੈਕਟਰ, ਤੇਰਾਂ ਸੈਕਟਰ ਨਹੀਂ ਉੱਥੇ। ਉਹ ਤੇਰਾਂ ਨੰਬਰ ਗੱਡੀ ਨਹੀਂ ਲੈਂਦੇ, ਤੇਰਾਂ ਨੰਬਰ ਫਲੈਟ ਨਹੀਂ ਲੈਂਦੇ, ਉਹ ਉਹ ਤੇਰਾਂ ਰੱਖਦੇ ਹੀ ਨਹੀਂ ਕਿ ਸਾਨੂੰ ਯਾਦ ਰਵੇ ਉਹ ਭਗੌੜੇ ਜਿਹੜੇ ਸਨ। ਔਰ ਕਹਿਣ ਲੱਗਾ ਮੈਂ ਇਹ ਵੀ ਇਤਿਹਾਸ ਪੜ੍ਹਿਆ ਕਿ ਜਦੋਂ ਈਸਾ ਨੂੰ ਸੂਲੀ ਚੜਾਉਣ ਲੱਗੇ ਤੇ ਈਸਾ ਜਿਹੜੇ ਨੇ ਆਪਣੀ ਭਾਸ਼ਾ ਹਿਬਰੀਓ ਦੇ ਆਪਣੀ ਭਾਸ਼ਾ ਹਿਬਰੀਓ ਦੇ ਵਿੱਚ ਉਹ ਚਿੱਲਾ ਉੱਠੇ ਸਨ, ਅਲੀ ਅਲੀ ਲਾਮਾ ਸਬਕਤਨੀ, ਕਿ ਐ ਖੁਦਾ, ਸਾਰੇ ਸਾਥ ਛੱਡ ਕੇ ਚਲੇ ਗਏ, ਤੂੰ ਵੀ ਜਾ ਰਿਹਾ, ਸੱਚ ਹੈ? ਤਾਂ ਮਿਸਟਰ ਮਾਰਟਨ ਕਹਿਣ ਲੱਗਾ ਬਿਲਕੁਲ ਸੱਚ ਹੈ। ਪ੍ਰਿੰਸੀਪਲ ਸ਼ੇਰ ਸਿੰਘ ਨੇ ਕਹਿੰਦਾ ਸ਼ਾਇਦ ਤੂੰ ਸਾਡਾ ਇਤਿਹਾਸ ਨਹੀਂ ਪੜ੍ਹਿਆ। ਸਿੱਖ ਕੌਮ ਦਾ ਹਰ ਦਿਨ ਜਿਹੜਾ ਹੈ ਨਾ ਉਹ ਸ਼ਹੀਦਾਂ ਨਾਲ ਭਰਿਆ ਹੋਇਆ। ਤਿੰਨ ਸੌ ਪੈਂਹਠ ਦਿਨ ਨੇ। ਤੁਸੀਂ ਵੇਖਣਾ ਇੱਕ ਡਾਇਰੀ ਆਂਦੀ ਹੈ, ਉਸ ਡਾਇਰੀ 'ਚ ਲਿਖਿਆ ਹੁੰਦਾ ਅੱਜ ਫਲਾਣਾ ਸ਼ਹੀਦ ਹੋਇਆ, ਅੱਜ ਇੰਨੇ ਸ਼ਹੀਦ ਹੋਏ, ਇੰਨੇ ਸ਼ਹੀਦ ਹੋਏ। ਹਰ ਇੱਕ ਪੱਤਰਾ ਜਿਹੜਾ ਇਤਿਹਾਸ ਦਾ ਲਹੂ ਨਾਲ ਭਰਿਆ ਹੋਇਆ। ਪਰ ਕਹਿਣ ਲੱਗਾ ਹਰ ਇੱਕ ਸਿੱਖ ਦੇ ਜ਼ੁਬਾਨ ਤੋਂ ਇੱਕੋ ਅਲਫਾਜ਼ ਸੀ, ਗੁਰ ਮੇਰਾ ਸੰਗ ਸਦਾ ਹੈ ਨਾਲੇ। ਕਦੇ ਇਹ ਨਹੀਂ ਕਿਹਾ ਕਿ ਰੱਬਾ ਤੂੰ ਮੇਰੇ ਤੋਂ ਦੂਰ ਜਾ ਰਿਹਾ। ਤਿੰਨ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਨੇ, ਪਰ ਜੇ ਉਹਨਾਂ ਨੇ ਗੁਰੂ ਨਾਲ ਵਾਅਦਾ ਕੀਤਾ ਨਾ ਤੇ ਵਾਅਦਾ ਨਿਭਾਇਆ ਵੀ। ਇੱਕ ਇਤਿਹਾਸ ਬੜਾ ਪਿਆਰਾ ਲਿਖਦਾ, ਕਹਿਣ ਲੱਗਾ ਜਦੋਂ ਭਾਈ ਮਤੀ ਦਾਸ ਨੂੰ ਦੇ ਸਿਰ ਤੇ ਆਰਾ ਚਲਾਉਣ ਲੱਗੇ ਨਾ, ਕਹਿਣ ਲੱਗੇ ਮਤੀ ਦਾਸਾ ਓਏ ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਚਾਹੇ ਉਹ ਪਾ ਸਕਦਾ, ਉਹ ਹਾਜ਼ਰ ਉਸੇ ਪਲ ਹੋਵੇ, ਜੋ ਤੂੰ ਚਾਹੇਗਾ ਮਿਲੇਗਾ ਤੈਨੂੰ। ਤੇ ਮਤੀ ਦਾਸ ਆਖਦਾ ਮੇਰੀ ਆਖਰੀ ਇੱਛਾ ਹੱਲ ਹੋਵੇ, ਜਿਸ ਵਕਤ ਮੇਰੇ ਸਿਰ ਤੇ ਆਰਾ ਚੱਲੇ ਮੇਰਾ ਮੂੰਹ ਮੇਰੇ ਗੁਰੂ ਦੇ ਵੱਲ ਹੋਵੇ, ਮੈਂ ਆਖਰੀ ਸਵਾਸਾਂ ਵਿੱਚ ਵੀ ਗੁਰੂ ਦੇ ਦੀਦਾਰ ਕਰਨਾ ਚਾਹੁੰਦਾ।